Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਮੈਂ ਤੁਹਾਨੂੰ RRB group D recruitment 2026 ਜੋ ਸ਼ਾਰਟ ਨੋਟਿਸ ਹਜੇ ਰਿਲੀਜ਼ ਹੋਇਆ, ਉਸ ਦੇ ਬਾਰੇ ਦੱਸਣ ਜਾ ਰਹੀ ਹਾਂ। ਸਭ ਤੋਂ ਵੱਡੀ ਭਰਤੀ 2026 ਦੀ, ਸਭ ਤੋਂ ਪਹਿਲੀ ਜਿਹੜੀ ਕਿ ਰੇਲਵੇ ਰਿਕਰੂਟਮੈਂਟ ਬੋਰਡ ਵੱਲੋਂ ਰਿਲੀਜ਼ ਕੀਤੀਆਂ ਗਈਆਂ ਨੇ। 22,000 ਟੈਂਟੇਟਿਵ ਪੋਸਟਾਂ ਰਿਲੀਜ਼ ਕੀਤੀਆਂ ਨੇ, ਐਡਵਰਟਾਈਜ਼ਮੈਂਟ ਨੰਬਰ CN 9 2025। Salary package ਦੀ ਗੱਲ ਕਰੀਏ ਤਾਂ 18,000 ਮਹੀਨਾ ਤੁਹਾਨੂੰ ਇਸ ਵਿੱਚ ਸੈਲਰੀ ਦਿੱਤੀ ਜਾਣੀ ਆ 22,000 ਪੋਸਟਾਂ ਦੇ ਲਈ। ਹੁਣ ਗੱਲ ਕਰਦੇ ਇਸ ਦੀ ਬਾਕੀ ਦੀ ਡਿਟੇਲ ਦੀ, ਜਿਵੇਂ ਕਿ ਇਸ ਦੀ ਇੰਪੋਰਟੈਂਟ ਡੇਟਸ। 23 ਦਸੰਬਰ ਜੋ ਇਹ ਪੋਸਟ ਰਿਲੀਜ਼ ਹੋਈ ਸੀ ਇਸ ਦੀ, ਤੇ ਇਹ ਜੋ ਫਾਰਮ ਨੇ ਜਨਵਰੀ ਵਿੱਚ ਅਪਲਾਈ ਹੋਣੇ ਨੇ 20 ਜਨਵਰੀ 2026 ਨੂੰ। ਲਾਸਟ ਡੇਟ ਇਸ ਨੂੰ ਅਪਲਾਈ ਕਰਨ ਦੀ 20 ਫਰਵਰੀ 2026 ਰਹੂਗੀ। ਏਜ ਤੁਹਾਡੀ 1 2026 ਤੱਕ ਘੱਟੋ ਘੱਟ 18 ਸਾਲ ਦੀ, ਵੱਧ ਤੋਂ ਵੱਧ 33 ਸਾਲ ਦੀ, ਅਪਲਾਈ ਕਰ ਸਕਦੇ ਨੇ ਇਸ ਨੂੰ। ਏਜ ਰਿਲੈਕਸੇਸ਼ਨ ਰੂਲਸ ਦੇ ਮੁਤਾਬਿਕ ਕਾਸਟ ਅਕੋਰਡਿੰਗ ਦਿੱਤੀ ਜਾਊਗੀ। ਇਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ITI ਤੇ 10ਵੀਂ ਪਾਸ ਕੀਤਾ ਹੋਣਾ ਜ਼ਰੂਰੀ ਆ। ਫੀਸ ਇਸ ਵਿੱਚ ਹਜੇ ਤੱਕ ਕੋਈ ਵੀ ਮੈਂਸ਼ਨ ਨਹੀਂ ਕੀਤੀ। ਜਦੋਂ ਇਸ ਦੀ ਅਫੀਸ਼ੀਅਲ ਨੋਟੀਫਿਕੇਸ਼ਨ ਰਿਲੀਜ਼ ਹੋਊਗੀ, ਉਸ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ। ਪੋਸਟਾਂ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਅਸਿਸਟੈਂਟ ਟਰੈਕ ਮਸ਼ੀਨ 600 ਪੋਸਟ, ਅਸਿਸਟੈਂਟ ਬ੍ਰਿਜ ਦੀ ਵੀ 600 ਪੋਸਟ ਆ, ਟਰੈਕ ਮੇਨਟੇਨਰ ਗਰੁੱਪ ਫੋਰਥ ਦੀ 11,000 ਪੋਸਟਾਂ ਨੇ, ਅਸਿਸਟੈਂਟ ਪੀਵੇ, ਅਸਿਸਟੈਂਟ TRD ਦੇ 300 ਤੇ 800 ਪੋਸਟਾਂ ਨੇ, ਅਸਿਸਟੈਂਟ ਲੋਕੋ ਸ਼ੈਡ ਇਲੈਕਟ੍ਰੀਕਲ ਦੇ 200 ਪੋਸਟ, ਅਸਿਸਟੈਂਟ ਆਪਰੇਸ਼ਨ ਇਲੈਕਟ੍ਰੀਕਲ ਦੇ 500 ਪੋਸਟਾਂ, ਅਸਿਸਟੈਂਟ ਦੇ ਇੱਕ, ਇਸ ਤੋਂ ਬਾਅਦ CNW ਦੀ ਵੀ 1000 ਪੋਸਟਾਂ ਨੇ, ਪੁਆਇੰਟਸਮੈਨ ਦੀਆਂ 5000 ਪੋਸਟਾਂ ਤੇ ਅਸਿਸਟੈਂਟ SNT ਦੀਆਂ 1500 ਪੋਸਟਾਂ ਰਿਲੀਜ਼ ਹੋਈਆਂ ਨੇ। ਟੋਟਲ ਇਹ ਜੋ ਪੋਸਟਾਂ ਨੇ, 22,000 ਪੋਸਟਾਂ ਰਿਲੀਜ਼ ਹੋਈਆਂ ਨੇ। ਇਹੀ ਸੀ ਕੰਪਲੀਟ ਜਾਣਕਾਰੀ ਇਸ ਪੋਸਟ ਦੀ। ਜੇਕਰ ਤੁਸੀਂ ਘਰ ਬੈਠੇ ਰੋਜ਼ਾਨਾ ਆਉਂਦੀਆਂ ਨਵੀਂ ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਅਫੀਸ਼ੀਅਲ ਵੈਬਸਾਈਟ ਇਸ ਪੋਸਟਾਂ ਦੀ ਮੈਂਸ਼ਨ ਕਰ ਦਿੱਤੀ ਗਈਆਂ ਨੇ, ਜਿਸ ਤੇ ਜਾ ਕੇ ਤੁਸੀਂ ਕੋਈ ਵੀ ਡਿਟੇਲ ਹੋਰ ਚੈੱਕ ਕਰ ਸਕਦੇ ਹੋ। ਬਾਕੀ ਕੋਈ ਵੀ ਇਸ ਦੀ ਨਿਊ ਨੋਟੀਫਿਕੇਸ਼ਨ ਆਉਂਦੀ ਹੈ, ਕੋਈ ਵੀ ਅਪਡੇਟ ਆਉਂਦੀ ਹੈ ਤਾਂ ਤੁਹਾਨੂੰ ਸਾਡੇ ਚੈਨਲ ਤੇ ਵੀ ਦੇਖਣ ਨੂੰ ਮਿਲਦੀ ਰਹੂਗੀ। ਘਰ ਬੈਠੇ ਇੰਟਰਨੈਟ ਕੈਫੇ ਸੇਵਾ ਕੇਂਦਰ ਦਾ ਕੰਮ ਸਿੱਖਣ ਲਈ ਸੰਪਰਕ ਕਰੋ।